ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਅਸੀਂ ਦਸ ਗੁਰੂ ਸਾਹਿਬਾਨ ਦੇ ਜੀਵਨ ਅਤੇ ਉਹਨਾਂ ਦੀਆਂ ਸਿੱਖਿਆਵਾਂ ਬਾਰੇ ਜਾਣ ਰਹੇ ਹਾਂ। ਅੱਜ ਅਸੀਂ ਜਾਣਾਂਗੇ ਸ੍ਰੀ ਗੁਰੂ ਹਰਿਗੋਬਿੰਦ ਜੀ ਦੇ ਜੀਵਨ ਅਤੇ ਸਿੱਖਿਆਵਾਂ ਬਾਰੇ। ਸ੍ਰੀ ਗੁਰੂ ਹਰਿਗੋਬਿੰਦ ਜੀ ਦੇ ਮਾਤਾ ਦਾ ਨਾਂ ਗੰਗਾ ਦੇਵੀ ਜੀ ਸੀ। ਆਪ ਦੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਸਨ। ਆਪ ਜੀ ਦਾ ਜਨਮ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੀ ਪਤਨੀ ਸ਼੍ਰੀ ਦਮੋਦਰੀ ਜੀ, ਸ਼੍ਰੀ ਨਾਨਕੀ ਜੀ, ਸ਼੍ਰੀ ਮਹਾਦੇਵੀ ਜੀ। ਆਪ ਜੀ ਦੇ ਘਰ ਬਾਬਾ ਗੁਰਦਿੱਤਾ ਜੀ, ਸੂਰਜਮੱਲ ਜੀ, ਅਨੀ ਰਾਏ ਜੀ, ਅਟਲ ਰਾਏ ਜੀ, ਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਸੰਤਾਨ ਪੈਦਾ ਹੋਈ। ਆਪ ਜੀ ਨੂੰ ਪੱਚੀ ਮਈ ਸੋਲਾਂ ਸੌ ਛੇ ਈਸਵੀ ਵਿੱਚ ਗੁਰਗੱਦੀ ਦੀ ਬਖਸ਼ਿਸ਼ ਹੋਈ ਤੇ ਆਪ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਜੋਤੀ ਜੋਤ ਸਮਾ ਗਏ। ਆਪ ਜੀ ਅਠਤਾਲੀ ਸਾਲ ਅੱਠ ਮਹੀਨੇ ਤੇ ਉੱਨੀ ਦਿਨ ਉਮਰ ਭੋਗੀ। ਗੁਰੂ ਹਰਗੋਬਿੰਦ ਜੀ ਦਾ ਜਨਮ ਪੰਦਰਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਪਿੰਡ ਵਡਾਲੀ ਵਿਖੇ ਹੋਇਆ। ਗੁਰੂ ਜੀ ਨੂੰ ਬਚਪਨ ਤੋਂ ਹੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਤਾਇਆ ਪ੍ਰਿਥਵੀ ਚੰਦ ਅਤੇ ਤਾਈ ਕਰਮੋ ਨੇ ਉਹਨਾਂ ਨੂੰ ਬਚਪਨ ਵਿੱਚ ਹੀ ਮਾਰ ਦੇਣ ਦੀਆਂ ਚਾਰ ਗੋਂਦਾਂ ਗੋਂਦੀਆਂ, ਪਰ ਹਰ ਵਾਰ ਅਸਫਲ ਅਤੇ ਬਦਨਾਮੀ ਦਾ ਮੂੰਹ ਦੇਖਣਾ ਪਿਆ। ਬਾਅਦ ਵਿੱਚ ਗੁਰੂ ਜੀ ਅਜੇ ਗਿਆਰਾਂ ਸਾਲਾਂ ਦੇ ਹੀ ਸਨ ਕਿ ਪਿਤਾ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਬਾਦਸ਼ਾਹ ਬਾਦਸ਼ਾਹ ਨੇ ਤਸੀਹੇ ਦਵਾ ਕੇ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸ਼ਹੀਦ ਕਰਵਾ ਦਿੱਤਾ। ਗੁਰੂ ਪਿਤਾ ਅਰਜਨ ਦੇਵ ਜੀ ਜਿਵੇਂ ਲਾਹੌਰ ਜਾਣ ਤੋਂ ਪਹਿਲਾਂ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਹੋਰ ਸਿਰਕੱਢ ਸਿੱਖਾਂ ਨੂੰ ਕਹਿ ਗਏ ਸਨ ਕਿ ਕਹਿ ਗਏ ਸਨ, ਉਸੇ ਤਰ੍ਹਾਂ ਹੀ ਪੱਚੀ ਮਈ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਹਰਗੋਬਿੰਦ ਜੀ ਨੂੰ ਗੁਰਗੱਦੀ ਦੇਣ ਦੀ ਰਸਮ ਕੀਤੀ ਗਈ।
ਗੁਰਗੱਦੀ ਦੀ ਰਸਮ ਪੂਰੀ ਹੋਣ ਉਪਰੰਤ ਗੁਰੂ ਹਰਗੋਬਿੰਦ ਜੀ ਨੇ ਸੰਗਤਾਂ ਨੂੰ ਸੰਬੋਧਿਤ ਕੀਤਾ। ਅੱਜ ਤੋਂ ਬਾਅਦ ਗੁਰੂ ਘਰ ਨੂੰ ਦਿੱਤੀ ਭੇਟਾ ਵਿੱਚ ਚੰਗੇ ਹਥਿਆਰ, ਚੰਗੇ ਘੋੜੇ ਅਤੇ ਨੌਜਵਾਨ ਸ਼ਾਮਲ ਹੋਣੇ ਚਾਹੀਦੇ ਹਨ। ਤਾਕਤਵਰ ਜਵਾਨ ਪੈਦਾ ਕਰਨ ਲਈ ਵਰਜਿਸ਼, ਕੁਸ਼ਤੀਆਂ, ਘੋੜਾ ਸਵਾਰੀ ਕਰੋ ਅਤੇ ਗੱਤਕਾ ਅਤੇ ਸ਼ਿਕਾਰ ਵੀ ਖੇਡੋ। ਅੱਜ ਤੁਹਾਡਾ ਅਤੇ ਮੇਰਾ ਹੀ ਨਹੀਂ ਬਲਕਿ ਸਾਰੀ ਦੁਨੀਆ ਦਾ ਅਮਨ ਭੰਗ ਕੀਤਾ ਹੋਇਆ ਹੈ। ਵਾਅਦਾ ਕਰੋ ਕਿ ਤੁਹਾਡੀ ਤਲਵਾਰ ਓਨਾ ਚਿਰ ਚੱਲਦੀ ਰਹੇਗੀ ਜਿੰਨਾ ਚਿਰ ਜ਼ੁਲਮ ਦਾ ਨਾਸ ਨਹੀਂ ਹੋ ਜਾਂਦਾ ਜਾਂ ਜ਼ੁਲਮ ਸਿੱਧੇ ਰਸਤੇ ਤੇ ਚੱਲਣਾ ਨਹੀਂ ਸਿੱਖ ਜਾਂਦਾ। ਅਕਾਲ ਪੁਰਖ ਵਿੱਚ ਭਰੋਸਾ ਰੱਖੋ, ਡਰ ਆਪੇ ਦੂਰ ਹੋ ਜਾਵੇਗਾ। ਇਸ ਤਰ੍ਹਾਂ ਸਿੱਖ ਫੌਜ ਦੀ ਨੀਂਹ ਰੱਖੀ ਗਈ। ਉਪਰੰਤ ਸੋਲਾਂ ਸੌ ਨੌ ਈਸਵੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਅਤੇ ਲੋਹਗੜ੍ਹ ਕਿਲ੍ਹਾ ਵੀ ਉਸਾਰੇ ਗਏ। ਗੁਰੂ ਚੰਦੂ, ਮਿਹਰਬਾਨ ਅਤੇ ਹੋਰ ਗੁਰੂ ਵਿਰੋਧੀ ਅਨਸਰਾਂ ਨੇ ਸ਼ਿਕਾਇਤਾਂ ਕੀਤੀਆਂ ਕਿ ਗੁਰੂ ਹਰਗੋਬਿੰਦ ਜੀ ਨੇ ਨਿਸ਼ਾਨ ਸਾਹਿਬ ਬਣਾ ਲਿਆ ਹੈ, ਨਗਾਰਾ ਵਜਾਉਂਦੇ ਹਨ, ਤਖਤ ਤੇ ਬੈਠ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹਨ ਅਤੇ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਅਖਵਾਉਂਦੇ ਹਨ। ਗੁਰੂ ਦਾ ਮਨਸ਼ਾ ਆਪਣੇ ਪਿਤਾ ਦੀ ਸ਼ਹਾਦਤ ਦਾ ਬਦਲਾ ਲੈਣ ਦਾ ਹੈ। ਇਸ ਨਾਲ ਬਾਦਸ਼ਾਹ ਨੂੰ ਗੁੱਸਾ ਚੜ੍ਹਨਾ ਸੁਭਾਵਿਕ ਹੀ ਸੀ। ਉਸਨੇ ਗੁਰੂ ਜੀ ਨੂੰ ਦਿੱਲੀ ਬੁਲਾਇਆ ਅਤੇ ਗੱਲਬਾਤ ਕੀਤੀ। ਬਾਦਸ਼ਾਹ ਵੱਲੋਂ ਕੀਤੇ ਸਵਾਲਾਂ ਦੇ ਗੁਰੂ ਜੀ ਵੱਲੋਂ ਦਿੱਤੇ ਜਵਾਬ ਸੁਣ ਕੇ ਬਾਦਸ਼ਾਹ ਦੀ ਤਸੱਲੀ ਹੋ ਗਈ। ਇੱਕ ਦਿਨ ਜਹਾਂਗੀਰ ਬਾਦਸ਼ਾਹ ਨੂੰ ਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਸ਼ਿਕਾਰ ਖੇਡਣ ਲੈ ਗਿਆ। ਰਾਸਤੇ ਵਿੱਚ ਇੱਕ ਸ਼ੇਰ ਤਾਕ ਲਾ ਕੇ ਬੈਠਾ ਸੀ, ਜੋ ਅਚਾਨਕ ਬਾਦਸ਼ਾਹ ਤੇ ਟੁੱਟ ਪਿਆ। ਗੁਰੂ ਜੀ ਨੇ ਸ਼ੇਰ ਨੂੰ ਤੁਰੰਤ ਆਪਣੀ ਢਾਲ ਤੇ ਰੋਕਿਆ ਅਤੇ ਤਲਵਾਰ ਨਾਲ ਮਾਰ ਦਿੱਤਾ। ਬਾਦਸ਼ਾਹ ਨੇ ਗੁਰੂ ਜੀ ਦਾ ਧੰਨਵਾਦ ਕੀਤਾ, ਪਰੰਤੂ ਬਾਅਦ ਵਿੱਚ ਬਾਦਸ਼ਾਹ ਨੇ ਇਹ ਸਿੱਟਾ ਕੱਢਿਆ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੇ ਸਿੱਖਾਂ ਨੂੰ ਭੈਭੀਤ ਨਹੀਂ ਕੀਤਾ, ਸਗੋਂ ਹੋਰ ਵਧੇਰੇ ਤਾਕਤਵਰ ਅਤੇ ਨਿਡਰ ਬਣਾ ਦਿੱਤਾ ਹੈ। ਸੋ ਉਸ ਨੇ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ।
ਜਹਾਂਗੀਰ ਬਾਦਸ਼ਾਹ ਸੋਲਾਂ ਸੌ ਬਾਰਾਂ ਈਸਵੀ ਵਿੱਚ ਬਿਮਾਰ ਹੋ ਗਿਆ ਸੀ। ਜਦੋਂ ਹਕੀਮਾਂ ਆਦਿ ਦੇ ਇਲਾਜ ਤਾਂ ਠੀਕ ਨਾ ਹੋਇਆ ਤਾਂ ਨੂਰ ਨੂਰ ਜਹਾਨ ਹਜ਼ਰਤ ਨਿਮਾ ਨਿਜ਼ਾਮੁਦੀਨ ਔਲੀਆ ਪਾਸ ਲੈ ਕੇ ਗਈ, ਜਿੱਥੇ ਸਾਈਂ ਮੀਆਂ ਮੀਰ ਅਤੇ ਫਰਖੁਦੀਨ ਵੀ ਬੈਠੇ ਸਨ। ਉੱਥੇ ਹੋ ਰਹੀ ਗੱਲਬਾਤ ਵਿੱਚ ਜਹਾਂਗੀਰ ਨੇ ਪੁੱਛਿਆ ਕਿ ਕੋਈ ਐਸਾ ਆਦਮੀ ਵੀ ਹੈ ਜਿਸ ਨੂੰ ਪੂਰਾ ਬ੍ਰਹਮ ਗਿਆਨ ਪ੍ਰਾਪਤ ਹੈ? ਸਾਈਂ ਮੀਆਂ ਮੀਰ ਜੀ ਨੇ ਜਵਾਬ ਦਿੱਤਾ, ਹਾਂ, ਗੁਰੂ ਹਰਗੋਬਿੰਦ ਜੀ ਹਨ, ਜਿਨ੍ਹਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਕੈਦ ਵਿੱਚ ਸੁੱਟਿਆ ਹੋਇਆ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਜੀ ਵੀ ਪੂਰੇ ਬ੍ਰਹਮ ਗਿਆਨੀ ਸਨ, ਜਿਨ੍ਹਾਂ ਨੂੰ ਤੁਹਾਡੀ ਭੈੜੀ ਨੀਤੀ ਨੇ ਤਸੀਹੇ ਦੇ ਕੇ ਸ਼ਹੀਦ ਕਰਵਾ ਦਿੱਤਾ। ਜਹਾਂਗੀਰ ਨੇ ਪਛਤਾਵਾ ਕਰਦਿਆਂ ਪੁੱਛਿਆ ਕਿ ਉਸ ਨੂੰ ਇਸ ਬਾਰੇ ਪਹਿਲਾਂ ਕਿਉਂ ਨਹੀਂ ਦੱਸਿਆ ਗਿਆ? ਹਜ਼ਰਤ ਮੀਆਂ ਮੀਰ ਦਾ ਉੱਤਰ ਸੀ, ਤੁਸੀਂ ਉਸ ਵੇਲੇ ਸੁਣਦੇ ਕਦੋਂ ਸੀ? ਨੂਰ ਜਹਾਂ ਤੇ ਇਹਨਾਂ ਗੱਲਾਂ ਦਾ ਡੂੰਘਾ ਅਸਰ ਹੋਇਆ ਅਤੇ ਉਸਨੇ ਜਹਾਂਗੀਰ ਨੂੰ ਕਿਹਾ ਕਿ ਫਰੀਦ ਫਕੀਰ ਨੂੰ ਕੈਦ ਵਿੱਚ ਰੱਖਣਾ ਠੀਕ ਨਹੀਂ ਹੈ, ਫਕੀਰ ਦੀ ਮਾਰ ਤੋਂ ਕੌਮ ਵੀ ਨਹੀਂ ਬਚਾ ਸਕਦੀ। ਇਸ ਵਾਰਤਾਲਾਪ ਦੇ ਫਲਸਰੂਪ ਜਹਾਂਗੀਰ ਨੇ ਗੁਰੂ ਜੀ ਦੀ ਰਿਹਾਈ ਦੇ ਹੁਕਮ ਜਾਰੀ ਕਰ ਦਿੱਤੇ ਅਤੇ ਨਾਲ ਹੀ ਕਹਿ ਦਿੱਤਾ, ਜਿੱਥੇ ਦਿਲ ਕਰੇ ਉੱਥੇ ਰਹੋ। ਪਰੰਤੂ ਗੁਰੂ ਜੀ ਨੇ ਆਖਿਆ, ਜਿੰਨਾ ਚਿਰ ਉਹਨਾਂ ਦੇ ਨਾਲ ਕਿਲ੍ਹੇ ਵਿੱਚ ਬੰਦ ਨਜ਼ਰਬੰਦ ਬਵੰਜਾ ਰਾਜਿਆਂ ਅਤੇ ਹੋਰ ਰਾਜਸੀ ਕੈਦੀ ਜੋ ਗੁਰੂ ਜੀ ਦੇ ਸ਼ਰਧਾਲੂ ਬਣ ਚੁੱਕੇ ਸਨ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹ ਕਿਲ੍ਹੇ ਤੋਂ ਬਾਹਰ ਨਹੀਂ ਆਉਣਗੇ। ਬਾਦਸ਼ਾਹ ਨੇ ਆਖਿਆ, ਜਿਹੜੇ ਗੁਰੂ ਜੀ ਦੀ ਕੰਨੀ ਜਾਂ ਹੱਥ ਫੜ ਕੇ ਆ ਜਾਣਗੇ, ਉਹਨਾਂ ਨੂੰ ਰਿਹਾ ਕੀਤਾ ਜਾਵੇਗਾ। ਗੁਰੂ ਜੀ ਨੇ ਪੰਜਾਹ ਕਲੀਆਂ ਵਾਲਾ ਚੋਲਾ ਸਵਲਾਇਆ। ਇਸ ਤਰ੍ਹਾਂ ਬਵੰਜਾ ਰਾਜੇ ਚੋਲੇ ਦੀਆਂ ਕਲੀਆਂ ਅਤੇ ਦੋਵੇਂ ਹੱਥ ਫੜ ਕੇ ਬਾਹਰ ਆ ਗਏ। ਇਸ ਕਰਕੇ ਗੁਰੂ ਜੀ ਨੂੰ ਬੰਦੀ ਛੋੜ ਦਾਤਾ ਕਿਹਾ ਜਾਂਦਾ ਹੈ। ਰਿਹਾਈ ਉਪਰੰਤ ਗੁਰੂ ਜੀ ਜਦੋਂ ਅੰਮ੍ਰਿਤਸਰ ਪੁੱਜੇ ਤਾਂ ਖੁਸ਼ੀ ਵਿੱਚ ਦੀਪਮਾਲਾ ਕੀਤੀ ਗਈ। ਜਦ ਗੁਰੂ ਜੀ ਗਵਾਲੀਅਰ ਤੋਂ ਦਿੱਲੀ ਪੁੱਜੇ ਤਾਂ ਜਹਾਂਗੀਰ ਦਰਸ਼ਨ ਕਰਨ ਨੂੰ ਆਇਆ। ਬਾਦਸ਼ਾਹ ਨੂੰ ਯਕੀਨ ਹੋ ਗਿਆ ਸੀ ਕਿ ਗੁਰੂ ਅਰਜਨ ਦੇਵ ਜੀ ਬਾਰੇ ਵੀ ਉਸ ਨੂੰ ਗਲਤ ਰਸਤੇ ਪਾਇਆ ਗਿਆ ਸੀ। ਉਸ ਨੇ ਪ੍ਰਚਲਿਤ ਮਰਿਆਦਾ ਅਨੁਸਾਰ ਚੰਦੂ ਨੂੰ ਗੁਰੂ ਜੀ ਦੇ ਹਵਾਲੇ ਕਰਕੇ ਆਖਿਆ, ਤੁਸੀਂ ਜਿਵੇਂ ਚਾਹੋ ਇਸ ਨਾਲ ਸਲੂਕ ਕਰੋ।
ਬਾਦਸ਼ਾਹ ਨੇ ਗੁਰੂ ਜੀ ਨੂੰ ਕਾਫੀ ਚਿਰ ਦਿੱਲੀ ਰੱਖਿਆ ਅਤੇ ਬਹੁਤ ਆਦਰ ਕੀਤਾ। ਇਸ ਤੋਂ ਪਿੱਛੋਂ ਕਸ਼ਮੀਰ ਜਾਂਦਾ ਹੋਇਆ ਬਾਦਸ਼ਾਹ ਅੰਮ੍ਰਿਤਸਰ ਵਿਖੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਵੀ ਆਇਆ। ਉਪਰੰਤ ਮੀਆਂ ਮੀਰ ਜੀ ਨੂੰ ਮਿਲਣ ਵਾਸਤੇ ਗੁਰੂ ਜੀ ਲਾਹੌਰ ਗਏ ਅਤੇ ਗੁਰੂ ਅਰਜਨ ਦੇਵ ਜੀ ਦੀ ਯਾਦਗਾਰ ਉਸਾਰਨ ਦੀ ਵਿਉਂਤ ਬਣਾਈ। ਇਸ ਤੋਂ ਬਾਅਦ ਆਪ ਨੇ ਮਾਝੇ ਅਤੇ ਦੁਆਬੇ ਦਾ ਪ੍ਰਚਾਰ ਦੌਰਾ ਕੀਤਾ। ਬਾਅਦ ਵਿੱਚ ਆਪ ਕਸ਼ਮੀਰ ਗਏ, ਫਿਰ ਸਿਆਲਕੋਟ ਅਤੇ ਸ੍ਰੀਨਗਰ ਤੋਂ ਬਾਰਾਮੂਲਾ ਦੇ ਰਾਸਤੇ ਪੰਜਾ ਸਾਹਿਬ ਪਹੁੰਚੇ। ਰੋਹਤਾਸ, ਜਿਹਲਮ ਹੁੰਦੇ ਹੋਏ ਗੁਜਰਾਤ ਗਏ। ਉੱਥੇ ਇੱਕ ਪ੍ਰਸਿੱਧ ਫਕੀਰ ਸ਼ਾਹ ਦੌਲਾ ਨਾਲ ਭੇਟਾ ਹੋਈ। ਇਹ ਫਕੀਰ ਲੋਕ ਭਲਾਈ ਦਾ ਬਹੁਤ ਕੰਮ ਕਰਦਾ ਸੀ। ਉਸ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ ਅਤੇ ਉਹਨਾਂ ਦੀ ਬਹਾਦਰੀ ਅਤੇ ਹਿੰਮਤ ਨੂੰ ਬਹੁਤ ਸਲਾਹਿਆ। ਇਸ ਦੇ ਇੱਕ ਚੇਲੇ ਨੇ ਗੁਰੂ ਜੀ ਦੀ ਠਾਠ ਬਾਠ, ਫੌਜ, ਘੋੜੇ, ਸੇਵਕ ਪੁੱਤਰ, ਪਰਿਵਾਰ ਆਦਿ ਵੇਖ ਕੇ ਸੋਚਿਆ ਕਿ ਇਹ ਕਿਸ ਤਰ੍ਹਾਂ ਦੇ ਰੂਹਾਨੀ ਆਗੂ ਹਨ ਅਤੇ ਪੁੱਛ ਹੀ ਲਿਆ, ਹਿੰਦੂ ਕਿਆ ਤੋ ਪੀਰ ਕਿਆ, ਔਰਤ ਕਿਆ ਤੋ ਫਕੀਰ ਕਿਆ, ਦੌਲਤ ਕਿਆ ਤੋ ਤਿਆਗ ਕਿਆ, ਪੁੱਤਰ ਕਿਆ ਤੋ ਵੈਰਾਗ ਕਿਆ, ਆਫਰ ਕਿਆ ਤੋ ਦੁਨੀਆਦਾਰ ਕਿਆ, ਮਜ਼ਹਬ ਕਿਆ ਤੋ ਸਿਆਸਤ ਕਿਆ, ਪੁਜਾਰੀ ਕਿਆ ਤੋ ਸਵਾਰਥ ਕਿਆ, ਮਾਰੂਥਲ ਕਿਆ ਤੋ ਆਬ ਕਿਆ। ਗੁਰੂ ਜੀ ਮੁਸਕਰਾ ਪਏ ਅਤੇ ਸਮਝ ਗਏ ਕਿ ਜਹਾਂਗੀਰ ਵਿੱਚ ਹੰਕਾਰ ਆ ਗਿਆ ਹੈ। ਉਹਨਾਂ ਸ਼ੰਕੇ ਨਿਵਾਰਤ ਕਰਦੇ ਹੋਏ ਕਿਹਾ, ਪੀਰ ਨਾ ਹਿੰਦੂ ਨਾ ਮੁਸਲਮਾਨ, ਪੀਰ ਫਕੀਰ ਰੱਬ ਦਾ ਦਾਨ, ਔਰਤ ਈਮਾਨ, ਦੌਲਤ ਗੁਜ਼ਾਰਨ, ਪੁੱਤਰ ਨਿਸ਼ਾਨ, ਆਫਰ ਵਿਚਾਰ, ਮਜ਼ਹਬ ਸੁਧਾਰ, ਪੁਜਾਰੀ ਆਚਾਰ, ਮਾਰੂਥਲ ਮੇਂ ਜਲ ਕੁਦਰਤ ਕਰਤਾਰ। ਗੁਰੂ ਨਾਨਕ ਦੇਵ ਜੀ ਤੋਂ ਪਿੱਛੋਂ ਗੁਰੂ ਹਰਗੋਬਿੰਦ ਜੀ ਪੰਜਾਬ ਤੋਂ ਬਾਹਰ ਸੁਧਾਰ ਅਤੇ ਪ੍ਰਚਾਰ ਦੌਰੇ ਉੱਤੇ ਨਿਕਲੇ ਸਨ। ਆਪ ਮੁੜਦੀ ਵਾਰ ਬਰੇਲੀ, ਹਰਿਦੁਆਰ, ਰਿਸ਼ੀਕੇਸ਼ ਤੋਂ ਹੁੰਦੇ ਹੋਏ ਸ਼੍ਰੀਨਗਰ ਪੁੱਜੇ। ਇੱਥੇ ਹੀ ਆਪ ਜੀ ਦੀ ਮਹਾਰਾਸ਼ਟਰ ਦੇ ਪ੍ਰਸਿੱਧ ਸੰਤ ਸਮਰੱਥ ਰਾਮਦਾਸ ਨਾਲ ਮੁਲਾਕਾਤ ਹੋਈ। ਉਸ ਵੇਲੇ ਗੁਰੂ ਜੀ ਸ਼ਿਕਾਰ ਖੇਡ ਕੇ ਅਜੇ ਮੁੜੇ ਹੀ ਸਨ। ਗੁਰੂ ਜੀ ਦੀ ਸ਼ਾਹੀ ਠਾਠ ਅਤੇ ਲਸ਼ਕਰ ਦੇਖ ਕੇ ਸਮਰੱਥ ਰਾਮਦਾਸ ਜੀ ਨੂੰ ਸ਼ੰਕਾ ਹੋਇਆ ਕਿ ਮੈਂ ਸੁਣਿਆ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਤੁਸੀਂ ਬੈਠੇ ਹੋ, ਉਹ ਤਾਂ ਤਿਆਗੀ ਸਾਧੂ ਸਨ, ਤੁਸੀਂ ਹਥਿਆਰਬੰਦ ਹੋ, ਫੌਜਾਂ ਤੇ ਘੋੜੇ ਰੱਖੇ ਹੋਏ ਹਨ, ਸੱਚਾ ਪਾਤਸ਼ਾਹ ਅਖਵਾਉਂਦੇ ਹੋ, ਤੁਸੀਂ ਕੈਸੇ ਸਾਧੂ ਹੋ? ਗੁਰੂ ਜੀ ਮੁਸਕਰਾ ਕੇ ਉੱਤਰ ਦਿੱਤਾ, ਅੰਦਰ ਫਕੀਰੀ ਜ਼ਾਹਰ ਅਮੀਰੀ, ਸ਼ਾਸਤਰ ਗਰੀਬ ਕੀ ਰੱਖਿਆ ਜ਼ਰਵਾਨੇ ਕੀ ਭੱਖਿਆ। ਬਾਬਾ ਨਾਨਕ ਨੇ ਮਾਇਆ ਤਾਂ ਤਿਆ- ਮਾਇਆ ਤਿਆਗੀ ਥੀ, ਸੰਸਾਰ ਨਹੀਂ ਤਿਆਗਿਆ ਥਾ। ਇਹ ਸੁਣਦੇ ਸਾਰ ਸੰਤ ਸਮਰੱਥ ਦਾਸ ਸਮਰੱਥ ਰਾਮਦਾਸ ਜੀ ਝੱਟ ਬੋਲ ਉੱਠੇ, ਯਹ ਹਮਾਰੇ ਮਨ ਭਾਵਤੀ ਹੈ। ਗੁਰੂ ਜੀ ਦਾ ਭਾਵ ਸੀ ਕਿ ਫਕੀਰੀ ਤਾਂ ਮਨ ਵਿੱਚ ਹੋਣੀ ਚਾਹੀਦੀ ਹੈ, ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਭੱਜਣਾ ਧਰਮ ਨਹੀਂ ਹੈ। ਸ਼ਾਸਤਰ ਹੱਥ ਵਿੱਚ ਹੋਵੇ ਤਾਂ ਹੀ ਧਰਮ ਬਚ ਸਕਦਾ ਹੈ। ਗਰੀਬ ਮਜ਼ਲੂਮਾਂ ਨੂੰ ਜ਼ਰਵਾਨੇ ਦੇ ਹੱਥੋਂ ਬਚਾਉਣਾ ਹੀ ਧਰਮ ਹੈ। ਹੋ ਰਹੇ ਜ਼ੁਲਮ ਤੋਂ ਮੂੰਹ ਮੋੜ ਲੈਣਾ ਧਰਮ ਨਹੀਂ, ਜ਼ੁਲਮ ਨੂੰ ਰੋਕਣਾ ਹੀ ਧਰਮ ਹੈ। ਕਿਰਪਾਨ ਫੜਨ ਦਾ ਮਤਲਬ ਇਹ ਹੀ ਹੈ। ਸਮਰੱਥ ਦਾਸ ਜੀ ਪਰਮ ਤੱਤ ਲੱਭਣ ਵਾਸਤੇ ਮਹਾਰਾਸ਼ਟਰ ਤੋਂ ਆਏ ਸਨ। ਉਹ ਮੁੜ ਮਹਾਰਾਸ਼ਟਰ ਨੂੰ ਚਲੇ ਗਏ ਅਤੇ ਜਦੋਂ ਸ਼ਿਵਾਜੀ ਦੇ ਗੁਰੂ ਬਣੇ ਤਾਂ ਉਸ ਨੂੰ ਇਸ ਤਰ੍ਹਾਂ ਦੀ ਹੀ ਸਿੱਖਿਆ ਦਿੱਤੀ। ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਈ ਉਪਰੰਤ ਗੁਰੂ ਜੀ ਜਹਾਂਗੀਰ ਦੇ ਰਾਜ ਵਿੱਚ ਪੂਰੇ ਆਰਾਮ ਨਾਲ ਰਹੇ, ਪਰੰਤੂ ਸੋਲਾਂ ਸੌ ਛੱਬੀ ਈਸਵੀ ਵਿੱਚ ਉਸ ਦੀ ਮੌਤ ਤੋਂ ਬਾਅਦ ਸ਼ਾਹਜਹਾਂ ਤਖਤ ਤੇ ਬੈਠਾ ਤਾਂ ਉਸਨੇ ਗੁਰੂ ਜੀ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਦੇ ਫਲਸਰੂਪ ਗੁਰੂ ਜੀ ਉੱਤੇ ਚਾਰ ਲੜਾਈਆਂ ਠੋਸੀਆਂ ਗਈਆਂ। ਪਹਿਲੀ ਲੜਾਈ ਮਈ ਸੋਲਾਂ ਸੌ ਉਨੱਤੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਈ, ਜਿਸ ਵਿੱਚ ਵਿਰੋਧੀ ਫੌਜ ਦਾ ਮੁਖੀ ਮੁਸਲਿਖ ਮੁਖਲਿਸ ਖਾਂ ਸੀ। ਦੂਸਰੀ ਲੜਾਈ ਸਤੰਬਰ ਸੋਲਾਂ ਸੌ ਉਨੱਤੀ ਈਸਵੀ ਵਿੱਚ ਸ੍ਰੀ ਹਰਗੋਬਿੰਦਪੁਰਾ ਵਿਖੇ ਹੋਈ, ਜਿਸ ਵਿੱਚ ਵਿਰੋਧੀ ਫੌਜ ਦਾ ਮੁਖੀ ਅਬਦੁੱਲਾ ਖਾਂ ਸੀ। ਤੀਸਰੀ ਲੜਾਈ ਨਵੰਬਰ ਸੋਲਾਂ ਸੌ ਇਕੱਤੀ ਈਸਵੀ ਵਿੱਚ ਮੁਰਾਦ ਨੇੜੇ ਨਥਾਣਾ ਵਿਖੇ ਹੋਈ, ਜਿਸ ਵਿੱਚ ਵਿਰੋਧੀ ਫੌਜ ਦਾ ਮੁਖੀ ਲੱਲਾ ਬੇਗ ਸੀ। ਚੌਥੀ ਲੜਾਈ ਸੋਲਾਂ ਸੌ ਚੌਵੀ ਈਸਵੀ ਵਿੱਚ ਸੋਲਾਂ ਸੌ ਚੌਂਤੀ ਈਸਵੀ ਵਿੱਚ ਕਰਤਾਰਪੁਰ ਵਿਖੇ ਹੋਈ, ਜਿਸ ਵਿੱਚ ਵਿਰੋਧੀ ਫੌਜ ਦੇ ਮੁਖੀ ਮੁਖਲਿਸ ਖਾਂ ਦਾ ਭਰਾ ਕਾਲੇ ਖਾਂ ਅਤੇ ਪੈਂਦੇ ਖਾਂ ਸਨ। ਇਹਨਾਂ ਲੜਾਈਆਂ ਦੀ ਖਾਸ ਗੱਲ ਇਹ ਹੈ ਕਿ ਹੰਕਾਰੀ ਹੋਈ ਹੁਕਮਰਾਨ ਜੁੰਡਲੀ ਨੇ ਗੁਰੂ ਜੀ ਉੱਤੇ ਲੜਾਈਆਂ ਠੋਸੀਆਂ, ਪਰੰਤੂ ਗੁਰੂ ਪਰੰਤੂ ਗੁਰੂ ਜੀ ਨੇ ਚਾਰੇ ਹੀ ਜਿੱਤੀਆਂ। ਦੂਸਰੀ ਖਾਸ ਗੱਲ ਇਹ ਹੈ ਕਿ ਚਾਰੇ ਹੀ ਲੜਾਈਆਂ ਵਿੱਚ ਫੌਜ ਦੇ ਮੁਖੀ ਬਣ ਕੇ ਆਏ ਕਮਾਂਡਰਾਂ ਨੂੰ ਗੁਰੂ ਜੀ ਨੇ ਇਕੱਲੇ ਨਾਲ ਇਕੱਲਾ ਲੜ ਕੇ ਲੜਾਈ ਦੇ ਮੈਦਾਨ ਵਿੱਚ ਆਪਣੇ ਹੱਥੀਂ ਮਾਰਿਆ। ਇਸ ਦੀ ਮਿਸਾਲ ਦੁਨੀਆ ਵਿੱਚ ਕਿਤੇ ਨਹੀਂ ਮਿਲਦੀ। ਚਾਰ ਲੜਾਈਆਂ ਲੜਨ ਅਤੇ ਜਿੱਤਣ ਤੋਂ ਬਾਅਦ ਗੁਰੂ ਜੀ ਨੇ ਇੱਕ ਸ਼ਾਂਤਮਈ ਜਗ੍ਹਾ ਦੀ ਚੋਣ ਕੀਤੀ, ਜਿੱਥੇ ਕੀਰਤਪੁਰ ਨਾਂ ਦੇ ਸ਼ਹਿਰ ਦੀ ਉਸਾਰੀ ਕੀਤੀ ਅਤੇ ਆਪਣੀ ਜ਼ਿੰਦਗੀ ਦੇ ਰਹਿੰਦੇ ਦਿਨ ਇੱਥੇ ਭਜਨ ਬੰਦਗੀ ਵਿੱਚ ਗੁਜ਼ਾਰੇ। ਗੁਰੂ ਜੀ ਦਿੱਲੀ, ਪੰਜਾਬ, ਕਸ਼ਮੀਰ, ਪੀਲੀਭੀਤ ਦੇ ਪ੍ਰਚਾਰ ਦੌਰੇ ਕੀਤੇ ਅਤੇ ਜੋ ਉਹਨਾਂ ਦੇ ਪੂਰਵਜਾਂ ਵੱਲੋਂ ਸਿੱਖੀ ਦਾ ਪ੍ਰਚਾਰ ਪਹਿਲਾਂ ਹੋਇਆ ਸੀ, ਉਸ ਵਿੱਚ ਵਾਧਾ ਕੀਤਾ, ਜਿਸ ਨਾਲ ਸਿੱਖੀ ਪ੍ਰਫੁੱਲਤ ਹੋਈ। ਗੁਰੂ ਹਰਗੋਬਿੰਦ ਜੀ ਨੇ ਆਪਣੇ ਪੁੱਤਰਾਂ ਅਤੇ ਵੱਡੇ ਪੋਤਰੇ ਨੂੰ ਛੱਡ ਕੇ ਆਪਣੇ ਛੋਟੇ ਪੋਤਰੇ ਹਰਰਾਏ ਜੀ ਨੂੰ ਗੁਰਗੱਦੀ ਦੇਣ ਦਾ ਫੈਸਲਾ ਕੀਤਾ, ਜਿਸ ਅਨੁਸਾਰ ਉਹਨਾਂ ਨੂੰ ਅੱਠ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਵਿੱਚ ਗੱਦੀ ਦੀ ਬਖਸ਼ਿਸ਼ ਕੀਤੀ ਗਈ ਸੀ। ਗੁਰੂ ਜੀ ਤਾਂ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਵਿੱਚ ਜੋਤੀ ਜੋਤ ਸਮਾ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।